ਪ੍ਰਾਈਵੇਟ ਬੈਂਕ ਵਿੱਚ ਕੰਮ ਕਰਦੇ ਨੌਜਵਾਨੀ ਮਹਿਲਾ ਦੋਸਤ ਤੋਂ ਤੰਗ ਆ ਕੇ ਕੀਤੀ ਖੁਦਕੁਸ਼ੀ ਪੁਲਿਸ ਕਰ ਰਹੀ ਹੈ ਪਰਿਵਾਰ ਕੇ ਮੈਂਬਰਾਂ ਦੇ ਬਿਆਨਾਂ ਤੇ ਮਾਮਲਾ ਦਰਜ ਮਾਮਲਾ ਬਠਿੰਡਾ ਦੇ ਸੰਗੋਣਾਪਰਤੀ ਦਾ ਜਿੱਥੇ ਇੱਕ ਨੌਜਵਾਨ ਵੱਲੋਂ ਫੰਦਾ ਲਗਾ ਕੇ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕ ਮਹਿਲਾ ਦੋਸਤ ਇਸ ਵਿਅਕਤੀ ਦੀ ਇੱਕ ਮਹਿਲਾ ਦੋਸਤ ਹੈ ਜੋ ਇਸ ਨੂੰ ਜੋ ਲੰਬੇ ਸਮੇਂ ਤੋਂ ਇਹਨਾਂ ਦੇ ਆਸ ਵਿੱਚ ਦੋਸਤੀ ਸੀ ਤੇ ਹੁਣ ਪਿਛਲੇ ਲੰਬੇ ਸਮੇਂ ਤੋਂ ਇਹਨੂੰ ਤੰਗ ਪਰੇਸ਼ਾਨ ਕਰ ਰਹੀ ਸੀ ਇਸ ਤੋਂ ਪੈਸੇ ਦੀ ਮੰਗ ਕਰ ਰਹੀ ਸੀ ਇਹ ਪਰਿਵਾਰਕ ਮੈਂਬਰ ਵੱਲੋਂ ਦੋਸ਼ ਲਗਾਏ ਦੂਜੇ ਪਾਸੇ ਥਾਣਾ ਕਨਾਲ ਕਾਨੂੰਨ ਦੇ ਐਸ ਐਚ ਓ ਹਰਜੀਵਨ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਇਹ ਜੋ ਵੀ ਪਰਿਵਾਰਕ ਮੈਂਬਰਾਂ ਵੱਲੋਂ ਬਿਆਨ ਲਿਖਾਏ ਗਏ ਔਰ ਦੇ ਆਧਾਰ ਤੇ ਇਹਨਾਂ ਵੱਲੋਂ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਤੇ ਸਾਰੇ ਮਾਮਲੇ ਦੀ ਜਾਂਚ ਬੰਡਿੰਗ ਕਰਨ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾਵੇਗੀ ਗੋਰਵ ਕੁਮਾਰ ਜੀ ਹਾਂ ਜੀ ਘਟਨਾ ਹੋਈ ਹੈ ਠੀਕ ਹੈ ਜੀ ਹਾਂ ਕੋਈ ਵੀ ਮੇਰਾ ਬ੍ਰਦਰ ਸੀਗਾ ਜੀ ਕੀ ਨਾਮ ਸੀਗਾ ਸਰ ਰਾਹੁਲ ਕੁਮਾਰ ਨਾਮ ਸੀਗਾ ਜੀ ਉਹਦਾ ਇਹ ਸੰਗਵਾਨਾ ਬਸਤੀ ਜੀ ਅੱਛਾ ਗੱਲ ਦੀ ਉਹਦੇ ਰਿਲੇਸ਼ਨ ਸੀਗੇ ਕਿਸੇ 52 ਸਾਲ ਦੀ ਔਰਤ ਨਾਲ ਜਿਹੜੀ ਉਹ ਲੇਡੀ ਸੀਗੀ ਉਹ ਮਤਲਬ ਉਹਦਾ ਚਾਲ ਚਲਣਾ ਚਾਹੀਦਾ 10-15 ਸਾਲ ਪਹਿਲਾਂ ਵੀ ਕਿਸੇ ਪੰਡਤ ਨਾਲ ਭੱਜੀ ਸੀਗੀ ਮਤਲਬ ਉਹਦੇ ਘਰਦਿਆਂ ਦਾ ਸਾਰਿਆਂ ਦਾ ਸੋਨਾ-ਸੋਨਾ ਲੈ ਕੇ ਤੁਸੀਂ ਦੇਖੋ ਉਹ ਬਰਾਬਰ ਦੇ ਜਵਾਗ ਆ ਤੇ ਉਹ ਆਜਾ ਕੰਮ ਕਰਦੀ ਐ ਮੇਰੇ ਬ੍ਰਦਰ ਕੋ ਪਹਿਲਾਂ ਵੀ ਉਹਦੇ ਤਿੰਨ ਚਾਰ ਬੰਦੇ ਨਾਲ ਰਿਲੇਸ਼ਨ ਸੀਗੇ ਠੀਕ ਹੈ ਜੀ ਤੇ ਹੁਣ ਚਾਰ ਪੰਜ ਸਾਲਾਂ ਦਾ ਮੇਰੇ ਬ੍ਰਦਰ ਨਾਲ ਰਿਲੇਸ਼ਨ ਸੀਗੀ ਤੇ ਉਹਨੂੰ ਮਤਲਬ ਹਰਾਸਮੈਂਟ ਕਰਦੇ ਸੀਗੇ ਉਹਨਾਂ ਦੇ ਕੇਸ ਕੋਸ ਮਤਲਬ ਐਪਲੀਕੇਸ਼ਨਾਂ ਵਗੈਰਾ ਦੇ ਰੱਖੀਆਂ ਸੀਗੀਆਂ ਹਨ ਜਦੋਂ ਉਹਦੇ ਘਰੇ ਪਤਾ ਚੱਲ ਗਿਆ ਉਹਨੇ ਮੇਰੇ ਭਰਾ ਦੇ ਘਲਾ ਬਿਆਨ ਦੇ ਤੇ ਤੇ ਮੁੜ ਕੇ ਮੇਰੇ ਭਰਾ ਨੂੰ ਕਹਿਣ ਲੱਗੀ ਕਹਿੰਦੀ ਵੀ ਪੈ ਲਵਾਂਗੀ 4 ਲੱਖ 5 ਲੱਖ ਰੁਪਈਆ ਹਨ ਸਾਡੇ ਘਰੇ ਵੀ ਆ ਕੇ ਕਹਿੰਦੀ ਰਹੀ ਐ ਵੀ ਹਨਾ ਵੀ ਕਿ ਖੜਾ ਛੜਾਓ ਮੇਰਾ ਜਿਵੇਂ ਵੀ ਆ बस ਉਸ चक्कर ਜੀ ਹੈ ਨਾ ਮੇਰਾ ਭਰਾ ਚੁਪਚਾ ਵੀ ਰਹਿੰਦਾ ਜੀ ਸਾਡੇ ਨਾਲ ਵੀ ਲੜ ਲੜ ਪੈਂਦਾ ਜੀ ਉਹ ਤੇ ਉਹਦੇ ਕਰਕੇ ਹੀ ਹੈ ਨਾ ਕਲੇਸ਼ ਰਹਿੰਦਾ ਜੀ ਆਪਣੇ ਘਰੇ ਤੇ ਰਾਤ ਨੂੰ ਮੈਂ ਤਾਂ ਅੰਮ੍ਰਿਤਸਰ ਰਹਿਣਾ ਹੈ ਨਾ ਕੰਮ ਕਰਦਾ ਉਹ ਤੇ ਮੈਨੂੰ ਸਵੇਰ ਫੋਨ ਆਇਆ ਮੇਰੇ ਘਰਦਿਆਂ ਦਾ ਵੀ ਐ ਕਰਕੇ ਵੀ ਬ੍ਰਦਰ ਨੇ ਸੁਸਾਈਡ ਕਰ ਲਿਆ ਤੇ ਬਾਕੀ ਉਹ ਲਿਖ ਕੇ ਗਿਆ ਹੈਗਾ 6-7 ਪੰਨਿਆਂ ਦਾ ਸੁਸਾਈਡ ਨੋਟ ਹੈ ਨਾ ਜੀ ਮੈਂ ਵੀ ਹੁਣੀ ਆਇਆ ਸਿੱਧਾ ਬਸ ਤੇ ਅੰਦਰ ਮੈਨੂੰ ਵੀ ਨਹੀਂ ਪਤਾ ਜੇ ਕੀ ਲਿਖਿਆ ਹੋ ਦੇ ਸਕੀ ਹੈ ਕੀ ਨਾਮ ਤਾਂ ਕਿੰਨੀ ਉਮਰ ਤੁਸੀਂ ਰਹੋਗੇ ਉਹਦੀ ਉਮਰ ਹੈਗੀ ਹੈ ਜੀ 32 ਤੋਂ 33 ਸਾਲ ਹੋ ਗਏ ਨਹੀਂ ਅਨਮੈਰਿਡ ਸੀ ਕੰਮ ਕੀ ਹੈ ਬੈਂਕ ਚ ਕੰਮ ਕਰਦਾ ਜੀ ਪ੍ਰਾਈਵੇਟ ਫਿਨੈਂਸ਼ੀਅਲ ਬੈਂਕ ਹਾਂਜੀ ਲੋਨ ਡਿਪਾਰਟਮੈਂਟ ਦਾ ਮੰਗ ਰਹੀ ਹੈ ਜੀ ਵੀ ਇਸ ਜਨਾਨੀ ਦੀ ਚੰਗੀ ਤਰ੍ਹਾਂ ਠੀਕ ਹੈ ਸਰਵਿਸ ਹੋਣੀ ਚਾਹੀਦੀ ਹੈ ਪੰਜਾਬੀ ਚ ਕਹੀਏ ਤਾਂ ਆਪਾਂ ਕਿਉਂਕਿ ਇਹਨਾਂ ਦਾ ਕੰਮ ਹੀ ਹੈ ਉਹਦੇ ਹਸਬੰਦ ਨੇ ਵੀ ਮੈਨੂੰ ਇਹ ਗੱਲ ਕਹੀ ਕਹਿੰਦਾ ਵੀ ਕੋਈ ਚੱਕਰ ਨਹੀਂ ਕਹਿੰਦਾ ਕਹਿੰਦਾ ਮੈਨੂੰ ਪਤਾ ਹੈ ਮਤਲਬ ਉਹਨਾਂ ਦਾ ਕੰਮ ਹੀ ਹੈ ਹੈ ਨਾ ਵੀ ਤੁਸੀਂ ਇਹਦੀ ਜਾਂਚ ਕਰੋ ਚੰਗੀ ਤਰ੍ਹਾਂ ਵੀ ਜਿੰਨੀ ਵੀ ਜਿਹਦੇ ਜਿਹਦੇ ਨਾਲ ਵੀ ਭੱਜੀਆ ਤੁਹਾਨੂੰ ਪਤਾ ਲੱਗ ਜਾਊਗਾ ਵੀ ਬੰਦਾ ਹੀ ਗਲਤ ਹੈ ਕਿ ਲੇਡੀਜ਼ ਗਲਤ ਹੈ ਤੁਸੀਂ ਆਪਸਾ ਲਾਓ ਇੱਕੋ ਸੈਕਸਚੁਅਲ ਹਰਾਸਮੈਂਟ ਵੀ ਕਰਦੀ ਸੀਗੀ 55 ਸਾਲ ਦੀ ਲੇਡੀ ਤੇ 32 ਸਾਲ ਦਾ ਬੰਦਾ ਕਿੱਥੇ ਜਾਂਦੀ ਹੈ ਗੱਲ ਅਸੀਂ ਤਿੰਨ ਭੈਣ ਪਾਉਂਦੇ ਆ ਬ੍ਰਦਰ ਅੱਜ ਸਰ ਕੀ ਕਹਿਣਾ ਜੀ ਇੱਕ ਸੁਸਾਇਟੀ ਦਿੱਤਾ ਗਿਆ ਸੀ ਨਾ ਅੱਜ ਸਵੇਰੇ ਸਾਨੂੰ ਇਤਲਾ ਮਿਲੀ ਸੀਗੀ ਵੀ ਸੰਗੋਆਣਾ ਵਸਤੇ ਚ ਰਾਹੁਲ ਕੁਮਾਰ ਦਾ ਲੜਕਾ ਜੀ ਦੀ ਉਮਰ ਕਰੀ 32 ਸਾਲ ਹੈ ਉਨੇ ਆਪਦੇ ਘਰ ਚ ਪੱਖੇ ਨਾਲ ਕੋ ਚਾਦਰ ਪਾ ਕੇ ਫਾਹ ਲੈ ਲਿਆ ਉਹਦੇ ਸੰਬੰਧ ਚ ਡੈਡ ਵਾਡੀ ਜਿਹੜੀ ਮੋਰਚੜ ਚ ਲਿਆ ਰਖਵਾਈ ਸੀ ਉਸ ਤੋਂ ਬਾਅਦ ਇਹਨਾਂ ਦੇ ਵਾਰਸ ਆਏ ਹੈਗੇ ਲੜਕੇ ਦੀ ਮਾਤਾ ਲੜਕੇ ਦਾ ਭਰਾ ਇਹ ਸਾਰੇ ਆਏ ਹੈਗੇ ਉਹਦੇ ਬਿਆਨਾਂ ਤੇ ਅਨੁਸਾਰ ਉਹਨਾਂ ਨੇ ਦੱਸਿਆ ਵੀ ਉਹ ਜਿਹੜਾ ਉਹਨਾਂ ਨੇ ਦੱਸਿਆ ਵੀ ਸਾਡੇ ਲੜਕੇ ਰਾਹੁਲ ਦੀ ਰਿੰਕੂ ਗੁਪਤਾ ਹੋਰ ਤਾਂ ਹੈਗੀ ਲਾਲ ਸਿੰਘ ਵਸਤੀ ਦੀ ਰਹਿਣ ਵਾਲੀ ਹੈ ਉਹਦੇ ਨਾਲ ਕੋਈ ਪਿਛਲੇ 5 ਸਾਲ ਤੋਂ ਆਬੀ ਦੀ ਸੰਬੰਧ ਸੀਗੇ ਔਰ ਇਹਨਾਂ ਦੇ ਬਿਆਨ ਦੇ ਅਧਾਰ 'ਤੇ ਉਹ ਕਹਿੰਦੇ ਆ ਵੀ ਉਹ ਇਹਨੂੰ ਪਰੇਸ਼ਾਨ ਕਰਨ ਲੱਗੇ ਸੀ ਜਦੋਂ ਤਾਂ ਗਾ ਕੇ ਬਾਹ ਲੈ ਲਿਆ ਗਿਆ। ਪਰ ਇੱਕ ਤੁਹਾਡੀ ਹੋਰ ਜਾਣਕਾਰੀ ਵਾਸਤੇ ਇਹ ਵੀ ਦੱਸ ਦੇ ਗਏ ਵੀ ਜਿਹੜੀ ਔਰਤ ਹੈ ਰਿੰਕੂ ਗੁਪਤਾ ਉਹਨੇ ਰਾਹੁਲ ਦੇ ਖਿਲਾਫ ਕਰੀਬ 3-4 ਮਹੀਨੇ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ। ਉਸ ਦਰਖਾਸਤ ਦੀ ਪੜਤਾਲ ਡੀਐਸਪੀ ਸਾਹਿਬ ਸਾਈਬਰ ਨੇ ਕੀਤੀ, ਸਾਈਬਰ ਕ੍ਰਾਈਮ ਵਿਭੰਗ ਦਾ। ਉਹਨਾਂ ਨੇ ਕੀਤੀ ਸੀ ਬਾਅਦ ਪੜਤਾਲ। ਉਹਦੇ ਚ ਸਚਾਈ ਇਹ ਗੱਲ ਸਾਹਮਣੇ ਆਈ ਸੀ ਕਿ ਵੀ ਜਿਹੜਾ ਰਾਹੁਲ ਕੁਮਾਰ ਆ ਉਹਨੂੰ ਮੈਸੇਜ ਗਲਤ ਕਰਦਾ ਹੈ ਔਰ ਮਤਲਬ ਆਪ ਸ਼ਬਦ ਵੀ ਉਹਨੇ ਲਿਖਿਆ ਉਹਦੇ ਖਿਲਾਫ ਮੁਕਾਦਮਾ ਨੰਬਰ 34 ਸਾਡੇ ਥਾਣੇ ਦਾ ਮੁਕਦਮਾ ਦਰਜ ਹੋਇਆ ਹੈਗਾ ਰਾਹੁਲ ਕੁਮਾਰ ਦੇ ਖਿਲਾਫ ਉਹਦੇ ਜੋ ਇਹ ਈਮੇਲ ਹੋ ਗਈ ਸੀ ਉਸ ਤੋਂ ਬਾਅਦ ਹੁਣ ਇਹ ਆਪ ਚ ਇਹਨਾਂ ਦੇ ਕੋਈ ਸਬੰਧ ਹੋਰ ਬਣੇ ਜੇ ਕਰਕੇ ਉਹਨੇ ਪਾਹ ਲਿਆਗਾ ਬਾਕੀ ਅਗਲੇ ਕਾਰਨ ਅਸੀਂ ਤਰਤੀਜ ਨਾਲ ਪਤਾ ਲਾਵਾਂਗੇ ਕਿ ਹੈ ਕਿੰਨੀ ਕੁਮਾਰ ਦੱਸੀ ਜੀ ਮੁੰਡਾ ਇਹ ਰਾਹੁਲ ਇਹ ਰਾਹੁਲ ਕਰੀਮ 32 ਸਾਲ ਦਾ ਬੰਦਾ ਸੀਗਾ ਕੰਮ ਕਰਨ ਦਾ ਪਤਾ ਲੱਗਿਆ ਸਰ ਕੰਮ ਕਰੇ ਕਿਸੇ ਪ੍ਰਾਈਵੇਟ ਕੰਪਨੀ ਚ ਕ ਦੇ ਮੈਰੀਡੀਅਨ ਮੈਰੀਡੀਅਨ ਆਲ ਮੈਡ ਹੈ ਜਿਹੜੀ ਔਰਤ ਹੈ ਰਿਕਵਰ ਤੋ ਵੀ ਨੀ ਕੁਮਰ ਦੀ ਉਹ ਵੀ ਕਰੀਬ ਹੈ ਮਤਲਬ 35 36 33 ਸਾਲ ਦੇ ਕਰੀਬ ਪਰੀ ਉਹ ਸ਼ਾਦੀशुदा ਹੁੰਦਾ ਹਾਂ ਹਾਂ ਹੁਣ ਤੋਂ ਦੇਖਣ ਨੂੰ ਕਿਸ ਤਰ੍ਹਾਂ ਦਾ ਹੈ ਹਰ ਫੇਲਾ ਹਾਲ ਹੈ ਜਿਹੜੀ ਇਹਦੇ ਬਿਆਨਾਂ ਦੇ ਅਨੁਸਾਰ ਹੈ ਜਿਹੜੀ ਉਹ ਅਸੀਂ ਮੁਕੱਦਮਾ ਦਾ ਰਿਕਰਾਂਗੇ ਤਫਤੀਸ਼ ਦੌਰਾਨ ਜਿਹੜੀ ਗੱਲ ਸਾਹਮਣੇ ਆਊਗੀ